ਸ਼੍ਰੀ ਅਕਾਲ ਜੀ। ਅੱਜ ਆਪਾਂ ਫਿਰ ਤੋਂ ਇੱਕ ਵੀਡੀਓ ਲੈ ਕੇ ਆਏ ਹਾਂ ਚੌਪਹਿਰਾ ਸਾਹਿਬ ਤੇ। ਜੋ ਵੀ ਸੰਗਤਾਂ ਚੌਪਹਿਰਾ ਸਾਹਿਬ ਤੇ ਕੱਟਣ ਜਾਂਦੀਆਂ ਨੇ, ਉਹਨਾਂ ਦੇ ਮਨ 'ਚ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਬਹੁਤ ਜ਼ਿਆਦਾ ਨਾ ਰੌਲਾ ਪਿਆ ਹੋਇਆ ਹੈ ਕਿ ਚੌਪਹਿਰਾ ਸਾਹਿਬ ਕੱਟਣਾ ਚਾਹੀਦਾ ਕਿ ਨਹੀਂ ਕੱਟਣਾ ਚਾਹੀਦਾ। ਵੇਖੋ ਤੁਸੀਂ, ਇਹ ਤੁਹਾਡੀ ਆਪਣੇ ਮਨ ਦੀ ਸ਼ਰਧਾ ਹੈ। ਚੌਪਹਿਰਾ ਸਾਹਿਬ ਵਿੱਚ ਮਾੜਾ ਕੀ? ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਜਾ ਕੇ ਸੰਗਤਾਂ ਇੱਕ ਚੰਗੀ ਚੀਜ਼ ਦੇ ਨਾਲ ਹੀ ਜੁੜ ਰਹੀਆਂ, ਕੋਈ ਮਾੜਾ ਕੰਮ ਤੇ ਉਹ ਕਰ ਨਹੀਂ ਰਹੀਆਂ। ਉਹ ਕੀ ਕਰ ਰਹੀਆਂ? ਜਾ ਕੇ ਉੱਥੇ ਪਾਠ ਕਰ ਰਹੀਆਂ ਨੇ। ਇੱਥੋਂ ਤੱਕ ਕਿ ਜਿਹੜੇ ਨੌਜਵਾਨ ਨੇ, ਜੋ ਅੱਜ ਕੱਲ੍ਹ ਇੰਨਾ ਨਸ਼ਾ ਚੱਲ ਰਿਹਾ, ਉਹ ਨਸ਼ੇ ਤੋਂ ਹਟ ਕੇ ਉੱਥੇ ਜਾ ਕੇ ਸੇਵਾ ਕਰਦੇ ਨੇ, ਸੰਗਤ ਦੇ ਨਾਲ ਜੋੜੇ ਝਾੜਦੇ ਨੇ, ਬਹੁਤ ਹੀ ਵੱਖਰੀ ਵੱਖਰੀ ਤਰ੍ਹਾਂ ਦੀ ਉਹ ਸੇਵਾ ਕਰ ਰਹੇ ਨੇ। ਤਾਂ ਆਪਾਂ ਚੌਪਹਿਰਾ ਸਾਹਿਬ ਨੂੰ ਕਿਸ ਬਿਹਾਫ 'ਤੇ ਵੀ ਗਲਤ ਸਾਬਤ ਕਰਦੇ ਹਾਂ? ਉਹ ਆਪਾਂ ਇਸ ਤਰੀਕੇ ਨਾਲ ਕਹਿ ਦਿੰਦੇ ਕਿ ਲੋਕ ਜਿਹੜੀ ਸੰਗਤ ਵਗੈਰਾ ਹੁੰਦੀ, ਉਹ ਸਾਰੀ ਕਿਸਾ ਸੜਕਾਂ ਵਗੈਰਾ 'ਤੇ ਪ੍ਰੋਬਲਮ ਆਉਂਦੀ ਹੈ। ਦੇਖੋ ਜੀ, ਉਹਨਾਂ ਨੇ ਬਹੁਤ ਇੰਤਜ਼ਾਮ ਕੀਤਾ ਹੁੰਦਾ, ਸੈਕਿੰਡ ਸਾਈਡ ਤੋਂ ਉਹਨਾਂ ਨੇ ਲੰਘਣ ਨੂੰ ਵੀ ਰਸਤਾ ਛੱਡਿਆ ਹੁੰਦਾ ਵਾ। ਇਹ ਤੁਸੀਂ ਮੰਨ ਲਓ, ਇਹ ਇਕੱਲੀ ਚੌਪਹਿਰਾ ਸਾਹਿਬ ਦੀ ਗੱਲ ਨਹੀਂ ਹੁੰਦੀ। ਅਗਰ ਤੁਸੀਂ ਕਿਤੇ ਵੀ ਚਲੇ ਜਾਓਗੇ ਨਾ, ਤਾਂ ਤੁਹਾਨੂੰ ਰਸ਼ ਹਰ ਜਗ੍ਹਾ 'ਤੇ ਮਿਲਦਾ ਹੁੰਦਾ। ਇਹ ਜ਼ਰੂਰੀ ਨਹੀਂ ਕਿ ਆਪਾਂ ਸੰਗਤ ਨੂੰ ਆਪਾਂ ਰਸ਼ ਦੇ ਨਾਮ ਨਾਲ ਹੀ ਜਾਣਨਾ, ਕਿਉਂਕਿ ਸੰਗਤ ਪਰਮਾਤਮਾ ਦਾ ਰੂਪ ਹੁੰਦਾ। ਅਗਰ ਮੰਨ ਲਓ ਤੁਸੀਂ ਕਿਸੇ ਬੱਸ ਸਟੈਂਡ 'ਤੇ ਵੀ ਜਾਂਦੇ ਹੋ ਤਾਂ ਤੁਹਾਨੂੰ ਉੱਥੇ ਰਸ਼ ਨਹੀਂ ਮਿਲਦਾ? ਹੈ ਨਾ, ਮਿਲਦਾ ਨਾ। ਸੰਗਤ ਤਾਂ ਤੁਹਾਨੂੰ ਉੱਥੋਂ ਵੀ ਮਿਲਦੀ ਹੈ, ਠੀਕ ਹੈ ਨਾ? ਤਾਂ ਫਿਰ ਜੋ ਗੁਰੂ ਘਰ ਦੇ ਵਿੱਚ ਸੰਗਤ ਆਉਂਦੀ, ਆਪਾਂ ਉਹਨੂੰ ਜ਼ਿਆਦਾ ਸੁਰਖੀਆਂ ਦੇ ਵਿੱਚ ਕਿਉਂ ਲੈ ਕੇ ਆਉਂਦੇ ਹਾਂ ਕਿ ਉਹ ਚੀਜ਼ ਜ਼ਿਆਦਾ, ਹਾਂ ਵੀ ਸਾਨੂੰ ਉੱਥੇ ਬੜੀ ਦਿੱਕਤ ਹੁੰਦੀ? ਕਿਉਂ ਹੁੰਦੀ ਹੈ ਭਾਈ? ਉਹ ਜਿਨ੍ਹਾਂ ਦੀ ਸ਼ਰਧਾ, ਤੁਸੀਂ ਵੇਖੋ, ਅਗਰ ਤੁਹਾਨੂੰ ਥੋੜ੍ਹੇ ਟਾਈਮ ਵਾਸਤੇ ਕੋਈ ਚੀਜ਼ ਲਈ ਮੁਸੀਬਤ ਝੱਲਣੀ ਵੀ ਪੈ ਜਾਂਦੀ, ਮੰਨ ਲਓ ਥੋੜ੍ਹੇ ਟਾਈਮ ਵਾਸਤੇ ਤੁਹਾਨੂੰ ਕੋਈ ਚੀਜ਼ ਪ੍ਰੋਬਲਮ ਦੇ ਰਹੀ ਹੈ, ਤੁਸੀਂ ਉਸ ਚੀਜ਼ ਨੂੰ ਹੈਂਡਲ ਕਰ ਲਓ। ਉਹ ਤੁਹਾਡੇ ਇੱਕ ਹੈਂਡਲ ਕਰਨ ਦੇ ਨਾਲ ਕੀ ਪਤਾ ਕਿੰਨਿਆਂ ਦਾ ਜੀਵਨ ਉੱਥੇ ਸੁਧਰ ਰਿਹਾ ਹੋਵੇ, ਕਿੰਨਿਆਂ ਦੀਆਂ ਆਸਾਂ ਜੋ ਬਾਬਾ ਦੀਪ ਸਿੰਘ ਦੇ ਦਰ 'ਤੇ ਜੁੜੀਆਂ ਹੁੰਦੀਆਂ ਨੇ, ਉਹ ਪੂਰੀਆਂ ਹੁੰਦੀਆਂ ਹੋਣ। ਕਿੰਨੇ ਆਪਣੇ ਅਜਿਹੇ ਵੀਰ ਜਿਹੜੇ ਕਿ ਅੱਜ ਕੱਲ੍ਹ ਨਸ਼ਿਆਂ, ਥਾਂ ਥਾਂ 'ਤੇ ਨਸ਼ਾ ਵਿਕਦਾ, ਉਹਦੇ ਤੋਂ ਹਟ ਕੇ ਉੱਥੇ ਸੇਵਾ ਦੇ ਵਿੱਚ ਲੱਗੇ ਹੋਏ ਨੇ, ਸੰਗਤ ਨੂੰ ਇੰਤਜ਼ਾਮ ਕਰਨ ਦੇ ਵਿੱਚ ਲੱਗੇ ਹੋਏ ਨੇ, ਸੰਗਤ ਨੂੰ ਇਸ ਜਗ੍ਹਾ 'ਤੇ ਖਿਲਾਰਨਾ, ਇਸ ਜਗ੍ਹਾ 'ਤੇ ਬਿਠਾਉਣਾ, ਇਸ ਜਗ੍ਹਾ 'ਤੇ ਜੋੜੇ ਆਪਾਂ ਸੈੱਟ ਕਰਨੇ, ਉਸ ਜਗ੍ਹਾ 'ਤੇ ਲੱਗੇ ਹੋਏ। ਅਤੇ ਇਸ ਲਈ ਆਪਾਂ ਚੌਪਹਿਰਾ ਸਾਹਿਬ ਨੂੰ ਕਿਉਂ ਨਿੰਦਦੇ ਹਾਂ? ਤਾਂ ਕੋਈ ਗੱਲ ਨਹੀਂ, ਚੌਪਹਿਰਾ ਸਾਹਿਬ ਦੀ ਨਿੰਦਿਆ ਨਾ ਕਰਿਆ ਕਰੋ, ਕਿਉਂਕਿ ਅਗਰ ਆਪਾਂ ਕੁਛ ਕਰਨ ਨਹੀਂ ਜੋਗੇ ਤਾਂ ਜੋ ਕਰਦੇ ਨੇ ਤਾਂ ਪਲੀਜ਼ ਉਹਨਾਂ ਨੂੰ ਕਰਨ ਦਿਆ ਕਰੀਏ। ਜੋ ਕਰਦੇ ਨੇ ਨਾ, ਜੋ ਪਰਮਾਤਮਾ ਦੇ ਦਰ ਦੇ ਨਾਲ ਜੁੜੇ ਨੇ, ਭਾਵੇਂ ਉਹ ਚੌਪਹਿਰਾ ਸਾਹਿਬ ਦੇ ਬਹਾਨੇ ਜੁੜੇ ਨੇ। ਤੁਸੀਂ ਇਹ ਵੇਖੋ ਕਿ ਚੌਪਹਿਰਾ ਸਾਹਿਬ ਦੇ ਬਹਾਨੇ ਦੇ ਵਿੱਚ ਹੁੰਦਾ ਕੀ ਪਿਆ? ਗੁਰਬਾਣੀ ਪੜ੍ਹੀ ਜਾ ਰਹੀ ਹੈ, ਕੋਈ ਮਾੜੀ ਗੱਲ ਤੇ ਕੋਈ ਸਿੱਖ ਨਹੀਂ ਰਿਹਾ, ਕੋਈ ਨਸ਼ਿਆਂ ਤੋਂ ਬਚ ਰਿਹਾ ਹੈ, ਕੋਈ ਆਪਣੇ ਆਸਾਂ ਮੁਰਾਦਾਂ ਲੈ ਕੇ ਦੂਰੋਂ ਆ ਰਿਹਾ। ਲੋਕ ਕਹਿੰਦੇ ਨੇ ਕਈ ਕਿ ਇੱਕ ਪਖੰਡ ਹੈ। ਨਹੀਂ ਜੀ, ਜਿਨ੍ਹਾਂ ਦੇ ਨਾਲ ਇਹ ਚੀਜ਼ ਵਾਪਰੀ ਹੋਵੇ, ਉਹਨਾਂ ਲਈ ਕੋਈ ਪਖੰਡ ਨਹੀਂ ਹੈ, ਮਰਿਆਂ ਲਈ ਇੱਕ ਜਾਨ ਹੈ। ਸਹੀ ਹੈ ਜੀ ਇਹ ਰਸਤਾ? ਸੁਣਿਓ ਦੋ ਲਾਈਨਾਂ। ਮਰਿਆਂ ਹੋਇਆਂ ਦੇ ਲਈ ਇੱਕ ਜਾਨ ਹੈ, ਬੇਮੁਰਾਦਾਂ ਦੇ ਲਈ ਇੱਕ ਮੁਰਾਦ ਹੈ। ਜਿਨ੍ਹਾਂ ਦੀਆਂ ਆਸਾਂ ਸਾਰੇ ਪਾਸੋਂ ਟੁੱਟ ਜਾਂਦੀਆਂ, ਉਹਨਾਂ ਦੇ ਲਈ ਇਹ ਦਰ ਇੱਕ ਚਮਤਕਾਰ ਤੋਂ ਘੱਟ ਨਹੀਂ ਹੈ। ਤਾਂ ਉਹ ਇੱਕ ਆਪਾਂ ਨੂੰ ਪਰਮਾਤਮਾ ਦੇ ਨਾਮ ਨਾਲ ਹੀ ਜੋੜਦੇ ਨੇ। ਇਹ ਸਿਰਫ ਆਪਾਂ ਇੱਥੇ ਨਹੀਂ ਕਿ ਚੌਪਹਿਰਾ ਸਾਹਿਬ ਦੇ ਵਿੱਚ ਆਪਾਂ ਬੈਠ ਕੇ ਓਨਾ ਚਿਰ ਹੀ ਗੁਰਬਾਣੀ ਪੜ੍ਹਦੇ ਹਾਂ ਕਿ ਆਪਾਂ ਓਨਾ ਟਾਈਮ ਹੀ ਜੁੜੇ, ਨਹੀਂ, ਪਰ ਇਸ ਚੀਜ਼ ਦਾ ਇਫੈਕਟ ਆਪਣੀ ਨਿੱਜੀ ਜ਼ਿੰਦਗੀ 'ਤੇ ਬਹੁਤ ਪੈਂਦਾ ਵਾ। ਆਪਣੀ ਜਿਹੜੀ ਲਾਈਫ ਹੈ, ਆਪਾਂ ਥੋੜ੍ਹੇ ਟਾਈਮ ਵਾਸਤੇ ਹੌਲੀ ਹੌਲੀ ਕਰਦੇ ਆਪਣੇ ਗੁਰੂ ਸਾਹਿਬ ਦੇ ਨਾਲ ਜੁੜਦੇ ਜਾਂਦੇ ਹਾਂ, ਆਪਾਂ ਗੁਰਬਾਣੀ ਦੇ ਨਜ਼ਦੀਕ ਹੁੰਦੇ ਜਾਂਦੇ ਹਾਂ। ਉੱਥੇ ਕਿਰਪਾ ਕਿਉਂ ਵਰਤਦੀ ਹੈ? ਇਹਦਾ ਕਾਰਨ ਕੀ ਹੈ ਕਿ ਲੋਕ ਉੱਥੋਂ ਠੀਕ ਹੋ ਕੇ ਕਿਉਂ ਆਉਂਦੇ ਨੇ? ਜਿਹੜੀ ਸੰਗਤ ਉੱਥੇ ਜਾਂਦੀ ਹੈ, ਦੂਰ ਦੂਰ ਤੋਂ ਜਾਂਦੀ, ਉਹ ਕਿਉਂ ਉੱਥੋਂ ਠੀਕ ਹੋ ਕੇ ਆਉਂਦੇ ਨੇ? ਉਹਨਾਂ ਦਾ ਕਾਰਨ ਇਹ ਹੈ ਕਿ ਉਹ ਇੱਕ ਪਵਿੱਤਰ ਸਥਾਨ ਹੈ। ਪਵਿੱਤਰ ਸਥਾਨ ਦੇ ਵਿੱਚ ਇੰਨੀ ਸੰਗਤ ਲੱਖਾਂ ਦੇ ਹਿਸਾਬ ਨਾਲ ਬੈਠ ਕੇ ਸੰਗਤ ਜਪਜੀ ਸਾਹਿਬ ਦੇ, ਚੌਪਈ ਸਾਹਿਬ ਦੇ, ਸੁਖਮਨੀ ਸਾਹਿਬ ਦੇ ਜਾਪ ਕਰਦੀ ਹੈ। ਤਾਂ ਇੱਕ ਜਪਜੀ ਸਾਹਿਬ ਦਾ ਪਾਠ ਨਹੀਂ ਮਾਣ ਹੈਗਾ, ਤਾਂ ਇੰਨੇ ਜ਼ਿਆਦਾ ਸੰਗਤ ਇਕੱਠੇ ਜਦੋਂ ਕਰਦੀ ਤਾਂ ਉਹਦੀ ਸੰਗਤ ਨਾਲ ਬਹੁਤ ਜ਼ਿਆਦਾ ਮਿਹਰ ਹੁੰਦੀ ਹੈ। ਇਸੇ ਕਰਕੇ ਇਹ ਚੀਜ਼ ਹੈਂਡਲ ਕੀਤੀ ਜਾਂਦੀ। ਸੋ thank you ਜੀ। ਆਪਣੇ ਵਿਚਾਰ ਦੱਸਿਓ ਕਿ ਤੁਹਾਡੇ ਚੌਪਹਿਰਾ ਸਾਹਿਬ ਬਾਰੇ ਕੀ ਵਿਚਾਰ ਨੇ। ਇਹ ਸੰਗਤ ਦੇ ਹੱਥ ਵਿੱਚ ਹੁੰਦਾ। ਸੰਗਤ ਦੇ ਵਿੱਚ ਬਹੁਤ ਪਾਵਰ ਹੁੰਦੀ। ਜਿੱਥੇ ਸੰਗਤ ਬੈਠ ਕੇ ਕੋਈ ਵੀ ਪਾਠ ਜਾਂ ਗੁਰਬਾਣੀ ਕਰਦੀ ਹੈ ਨਾ, ਉਹ ਜਗ੍ਹਾ ਪਵਿੱਤਰ ਬਣ ਜਾਂਦੀ ਹੈ ਅਤੇ ਜਿਹੜੇ ਛੋਟੇ ਮੋਟੇ ਰੋਗ ਹੁੰਦੇ ਨੇ, ਉਹ ਆਟੋਮੈਟਿਕਲੀ ਕੱਟੇ ਜਾਂਦੇ ਨੇ। ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ ਹੁੰਦਾ। ਉਹ ਪਰਮਾਤਮਾ ਨੇ ਉੱਥੇ ਕਿਰਪਾ ਕਰਨੀ ਹੁੰਦੀ, ਕਿਉਂਕਿ ਉੱਥੇ ਖੁਦ ਪਰਮਾਤਮਾ ਆਪ ਆਣ ਕੇ ਬੈਠ ਜਾਂਦੇ। ਜਿੱਥੇ ਸੰਗਤ ਹੁੰਦੀ ਗੁਰੂ ਦੀ, ਉੱਥੇ ਆਪ ਹੁੰਦੇ ਨੇ ਪਰਮਾਤਮਾ। ਸੋ ਚੌਪਹਿਰਾ ਸਾਹਿਬ ਦੀ ਨਿੰਦਿਆ ਨਾ ਕਰਿਆ ਕਰੋ। ਜੋ ਕਰਦੇ ਨੇ ਉਹ ਕਰਨ ਦਿਆ ਕਰੋ ਉਹਨਾਂ ਨੂੰ। ਹਾਂਜੀ, ਜ਼ਰੂਰੀ ਨਹੀਂ ਕਿ ਚੌਪਹਿਰਾ ਸਾਹਿਬ ਤੁਸੀਂ ਜਾ ਕੇ ਮਹਾਰਾਜ ਜੀ ਦੇ ਸਥਾਨ 'ਤੇ ਹੀ ਕਰਨਾ ਵੇ। ਜਿਹੜੇ ਕੋਈ ਸੰਗਤ ਦੂਰ ਹੈ, ਜਿਨ੍ਹਾਂ ਦੀ ਕੋਈ ਮਜਬੂਰੀ ਹੈ, ਜਿਹੜੇ ਕੋਈ ਬਜ਼ੁਰਗ ਨਹੀਂ ਉੱਥੇ ਪਹੁੰਚ ਸਕਦੇ, ਤਾਂ ਉਹਨਾਂ ਨੂੰ ਆਪਣਾ ਦਿਲ ਹੌਲਾ ਕਰਨ ਦੀ ਕੋਈ ਲੋੜ ਨਹੀਂ, ਮਨ ਛੋਟਾ ਨਾ ਕਰਿਆ ਕਰੋ। ਤੁਸੀਂ ਲਾਈਵ ਲਾ ਕੇ ਘਰੇ ਕਰ ਸਕਦੇ ਜੇ। ਆਪਣੇ ਘਰੇ ਬੈਠ ਕੇ ਸੋਹਣਾ ਵਸਤਰ ਸਜਾ ਕੇ, ਮਹਾਰਾਜ ਦਾ ਸਰੂਪ ਰੱਖ ਕੇ ਘਰੇ ਬੈਠ ਕੇ ਵੀ ਚੌਪਹਿਰਾ ਸਾਹਿਬ ਕਰ ਸਕਦੇ ਜੇ। ਇਹਦੀ ਕੋਈ ਟਾਈਮਿੰਗ ਫਿਕਸ ਨਹੀਂ ਹੈ, ਇਹ ਆਪਣੀ ਇੱਕ ਸੋਚ ਹੈ। ਚਲੋ, ਉਹਨਾਂ ਨੇ ਜੋ ਟਾਈਮਿੰਗ ਗੁਰੂ ਘਰ ਦੇ ਵਿੱਚ ਰੱਖੀ ਗਈ, ਉਹ ਉਹਨਾਂ ਦਾ ਸਤਿਕਾਰ ਹੈ, ਉਹਨਾਂ ਨੇ ਬਹੁਤ ਸਤਿਕਾਰ ਹੈ, ਆਪਾਂ ਉਹਨਾਂ ਨੂੰ ਨਿੰਦ ਨਹੀਂ ਸਕਦੇ, ਬਹੁਤ ਸਤਿਕਾਰ ਹੈ। ਪਰ ਜਿਨ੍ਹਾਂ ਦੇ ਕੋਲ ਨਹੀਂ ਟਾਈਮ ਹੈਗਾ, ਜੋ ਬੇਟਾਈਮੇ ਨੇ, ਉਹ ਗੁਰੂ ਤੋਂ ਵਾਂਝੇ ਕਿਉਂ ਰਹਿ ਜਾਣ? ਉਹ ਵੀ ਆਪਣਾ ਚੌਪਹਿਰਾ ਸਾਹਿਬ ਕਿਸੇ ਵੀ ਟਾਈਮ ਲਾਈਵ ਲਗਾ ਕੇ ਘਰ ਦੇ ਵਿੱਚ ਵੀ ਸੁਣ ਸਕਦੇ ਨੇ। ਤਾਂ ਆਪਣਾ ਚੌਪਹਿਰਾ ਸਾਹਿਬ ਜ਼ਰੂਰ ਕਰਿਆ ਕਰੋ। ਬਹੁਤ ਸ਼ਕਤੀ ਹੈ ਇਹਦੇ ਵਿੱਚ, ਬਹੁਤ ਤਾਕਤ ਹੈ। ਇਹ ਆਪਾਂ ਦੂਸਰੇ ਨੂੰ ਸਮਝਾ ਨਹੀਂ ਸਕਦੇ। ਅਗਰ ਕੋਈ ਤੁਹਾਨੂੰ ਸਮਝਾਉਣ ਨੂੰ ਕਹਿੰਦਾ, ਕਿਸੇ ਨੂੰ ਇੱਕ ਵਾਰੀ ਸਮਝਾਇਆ ਕਰੋ। ਅਗਰ ਕੋਈ ਨਹੀਂ ਸਮਝਦਾ ਤਾਂ ਤੁਸੀਂ ਆਪਣੀ ਸਿਆਣਪ ਦੂਜੇ 'ਤੇ ਥੋਪਣੀ ਕਿਉਂ ਹੈ? ਤੁਸੀਂ ਉਹਨੂੰ ਸਮਝਾ ਕੇ ਲੈਣਾ ਕੀ ਹੈ? ਇਹ ਉਹਦੀ ਸੋਚ ਹੈ। ਜਦੋਂ ਉਹਨੂੰ ਮਹਾਰਾਜ ਨੇ ਸੁਮੱਤ ਬਖਸ਼ਣੀ, ਉਹਨੂੰ ਉਦੋਂ ਹੀ ਸਮਝ ਆਉਣੀ ਹੈ। ਤੁਸੀਂ ਨਾ ਸਮਝਾਇਆ ਕਰੋ, ਆਪਣਾ ਆਪ ਵੇਖਿਆ ਕਰੋ। ਆਪਾਂ ਆਪਣਾ ਆਪ ਸੁਧਾਰ ਲਈਏ ਤਾਂ ਸਮਝ ਲਓ ਸਾਰਾ ਜੱਗ ਹੀ ਉੱਥੇ ਸੁਧਰ ਜਾਂਦਾ ਹੌਲੀ ਹੌਲੀ ਕਰਕੇ। ਸੋ thank you ਜੀ। ਦੱਸਿਓ ਤੁਹਾਡੇ ਚੌਪਹਿਰਾ ਸਾਹਿਬ ਬਾਰੇ ਕੀ ਵਿਚਾਰ ਨੇ, ਕਿਹਦੀ ਕਿਹਦੀ ਲਾਈਫ ਚੌਪਹਿਰਾ ਸਾਹਿਬ ਕੱਟਣ ਦੇ ਨਾਲ, ਬਾਬਾ ਦੀਪ ਸਿੰਘ ਜੀ ਦੇ ਨਾਲ, ਉਹਦੇ ਦਰ 'ਤੇ ਭਰੋਸਾ ਰੱਖਣ ਦੇ ਨਾਲ ਚੇਂਜ ਹੋਈ ਹੈ, ਤਾਂ ਪਲੀਜ਼ ਦੱਸਿਓ ਜ਼ਰੂਰ। ਅਗਰ ਕੋਈ ਕਮੀ ਪੇਸ਼ੀ ਰਹਿ ਗਈ ਤਾਂ ਤੁਹਾਡੇ ਤੋਂ ਦਾਸ ਹੱਥ ਜੋੜ ਕੇ ਮਾਫੀ ਮੰਗਦੀ ਹੈ।